ਤੀਹ ਤਰੀਕ ਹੈ, ਸ਼ਾਮ ਦੇ ਪੰਜ ਵਜੇ, ਤੀਹ ਤਰੀਕ ਤੇ ਪੰਜ ਪੰਜ ਵਜੇ ਨੇ ਤੇ ਤੁਸੀਂ ਹਾਲ ਦੇਖ ਲਓ, ਪਤਾ ਨਹੀਂ ਕੀ ਬਣਨਾ ਯਾਰ, ਪਾਣੀ ਤੇ ਪਾਣੀ ਚੜਿਆ ਪਿਆ। ਤੇਰੀਆਂ ਕਰਮਾਂ ਵਾਲੀਆਂ ਅੱਖਾਂ। ਚਲੋ ਬਈ ਮੀਂਹ ਆ ਗਿਆ, ਚਲੋ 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 ਚਲੋ। ਇੱਕ ਪਾਸੇ ਤੂੰ ਆ ਜਾ, ਇੱਕ ਪਾਸੇ ਤੂੰ ਆ ਜਾ।
ਧਰਮ ਸੰਕਟ ਹੈ,
ਬੜਾ ਧਰਮ ਸੰਕਟ ਬਈ, ਬਹੁਤ ਤਕੜੇ ਲੈਵਲ ਦਾ ਧਰਮ ਸੰਕਟ ਹੁੰਦਾ ਵੀ ਸਾਡੇ ਘਰ। ਠੀਕ ਹੈ, ਸ਼ਰਾਰਤਾਂ ਕਰਦੀ, ਇੱਥੋਂ ਇੱਥੇ ਛਾਲ ਮਾਰਨ ਲੱਗੀ ਸੀਗੀ, ਬਸ ਇੱਥੋਂ ਪੈਰ ਫਿਸਲ ਗਿਆ, ਇੱਦਾਂ ਕਰਕੇ ਇੱਦਾਂ ਸਿੱਧਾ ਥੱਲੇ ਡਿੱਗੀ, ਸਿਰ ਇੱਥੇ ਵੱਜਿਆ ਪਿੱਛਲੇ ਪਾਸੇ। ਦੇਖਿਓ, ਓਏ ਓਏ ਓਏ, ਜ਼ਿਆਦਾ ਤਕਲੀਫ ਹੁੰਦੀ ਕਿਉਂਕਿ ਆਪਾਂ ਕੁਝ ਕਰ ਨਹੀਂ ਪਾ ਰਹੇ ਤੇ ਉਹ ਤੇ ਲੱਗੇ ਹੋਏ ਨੇ, ਜਿਨ੍ਹਾਂ ਦੇ ਘਰ ਵੀ ਉੱਜੜ ਰਹੇ ਨੇ ਉਹ ਵੀ ਜਾ ਕੇ ਸੇਵਾ ਕਰ ਰਹੇ ਨੇ। ਬਹੁਤ ਜ਼ਿਆਦਾ ਬੁਰਾ ਹਾਲ ਆ, ਬੜਾ ਯਾਰ ਰੋਣਾ ਆਉਂਦਾ ਵੀਡੀਓ ਦੇਖ ਦੇਖ ਕੇ, ਇੰਨਾ ਮਨ ਖਰਾਬ ਹੁੰਦਾ, ਕੀ ਦੱਸੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਠੀਕ ਹੈ, ਪੁਰਾਣੇ ਵਲੋਗ 'ਚ ਨਵੇਂ ਵਲੋਗ ਦੇ ਵਿੱਚ ਸਵਾਗਤ ਹੈ। ਤੇ ਅੱਜ ਸਾਰੇ ਗਏ ਕੰਮਾਂ ਕਾਰਾਂ ਦੇ, ਸਵੇਰ ਦਾ ਟਾਈਮ ਹੈ। ਇਹ ਕੀ ਹੋਇਆ ਇਹਨੂੰ? ਤੇ ਇਹ ਵੇਖੋ, ਤੇ ਇਹ ਨੰਨੂ ਜਿਹੜੀ ਹੈ ਨਾ ਅੜਦੀ ਨਹੀਂ ਪਈ, ਉਹਨੂੰ ਗਦੋਲੀ ਜਾਂਦੀ ਚੱਕ ਕੇ, ਕਦੇ ਕਿੱਥੇ ਲੈ ਜਾਂਦੀ ਕਦੇ ਕਿੱਥੇ।
ਇਹਨੇ ਦੁੱਧ ਸਾਰਾ ਕੱਢਤਾ ਈ।
ਉਹ ਵੀ ਅਗਲਾ ਚੁੱਪਚਾਪ ਐਨ ਮਿਸੜਾ ਜਿਹਾ ਬਣਿਆ। ਵੇਖਿਓ ਇੱਧਰ, ਸਿੱਟ ਨਾ ਦਈ ਨੰਨੇ। ਤੇ ਇਹ ਹੁਣ ਖੇਡਦੇ ਪਏ ਨੇ ਬੱਚੇ ਇੱਧਰ। ਨਾ ਲਾਭ ਤਾਂ ਐਵੇਂ ਹੌਲੀ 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 ਲੰਮਾ ਪਾਈ, ਹੌਲੀ ਆਰਾਮ ਨਾਲ।
ਉਹ ਵੀ ਰੋਂਦਾ ਨਹੀਂ ਹੈਗਾ।
ਹਾਂ, ਉਹੀ ਕਹਿੰਦੀ ਵੀ ਚੁੱਪ ਕਰਿਆ ਐਨ, ਵੇਖ ਲੋ।
ਹਾਂ, ਐਨ ਵੀ ਆਰਾਮ ਨਾਲ ਨੰਨੂ ਕੋਲ ਟਿਕਿਆ ਰਹਿੰਦਾ। ਉਧਰ ਨੰਨੂ ਨੂੰ ਉਹਦਾ ਫੜ ਕੇ ਤੇ ਚੂਮ
ਨੰਨੂ ਵਾਰ-ਵਾਰ ਨਾ ਐਵੇਂ ਚੁੱਕ ਥੱਲੇ ਪਾ।
ਇਹਨਾਂ ਨੂੰ ਮੂੰਹ ਇਧਰ ਕਰ ਵੇਖੀ,
ਉਧਰ ਵੇਖੋ, ਉਧਰ ਹਾਲ ਇਹਨਾਂ ਦਾ ਦੋਵਾਂ ਜਣਿਆਂ ਦਾ।
ਵੇਖੀ ਚੁੱਕ
ਬਾਹੂਬਲੀ,
ਆਵੇ ਬਾਹੂਬਲੀ ਬਣਾ ਲਿਆ ਈ ਉਹਨੂੰ।
ਬਾਹੂਬਲੀ,
ਫਟਿਆ ਦੁੱਧ ਕੱਢਿਆ
ਨਾ, ਸਾਰਾ ਹੀ ਕੱਢ ਐ ਸ਼ੀਸ਼ੇ ਚ ਦੁੱਧ ਵਾਲੇ ਲੈ ਦੇ ਪਿਆਸ ਨੂੰ, ਪਰ ਇਹਨੇ ਪੀਣਾ ਨਹੀਂ ਹੁਣ।
ਦੂਜਾ ਹੀ। ਰਹਿਣ ਦੋ, ਹੁਣ ਰੋਏਗਾ ਫਿਰ ਪਿਆਵਾਂਗੇ।
ਮੈਨੂੰ ਨਾ ਘੁੱਟ ਯਾਰ ਨਾ।
ਤੇ ਹੁਣ ਅਸੀਂ ਲੱਗੇ ਹੋਏ ਆ ਕੰਮਾਂ ਕਾਰਾਂ ਦੇ ਵਿੱਚ। ਤੇ ਮੌਸਮ ਦਾ ਹਾਲ ਚਾਲ ਠੀਕ ਹੀ ਹੈ ਕੁਛ, ਕੱਲ ਦਾ ਮੀਂਹ ਪਿਆ ਨਹੀਂ ਹੈਗਾ ਵੈਸੇ, ਪਰ ਬਣਿਆ ਜ਼ਰੂਰ ਹੈ। ਉਹ ਵੇਖੋ ਉੱਧਰ ਕਿਵੇਂ ਬਾਰਿਸ਼ ਬਣੀ ਹੋਈ ਹੈ। ਕੀ ਕਰ ਰਹੇ ਹੋ? ਕੱਪੜੇ ਸੁਕਾ ਰਹੇ ਹੋ? ਧੋ ਵੀ ਲਏ ਹੈ? ਮੈਂ ਸੋਚਣੀ ਵੀ ਆ ਧੋਣ ਲਈ। ਤੇ ਬਾਦਲ ਬਣੇ ਹੋਏ ਨੇ।
ਕੌਣ ਕਿੱਥੇ ਗਈ ਸੀ? ਹਾਂ, ਟਿਕਦੀ ਨਹੀਂ ਹੈਗੀ, ਹੁਣ ਇਹਨੂੰ ਸਕੂਲ ਭੇਜਣਾ ਹੈ। ਕੱਲੀ ਵੇਲੋ ਬਾਹਰ ਘੁੰਮੀ ਜਾਂਦੀ। ਨੰਨੂ, ਜੇ ਹੁਣ ਤੂੰ ਕੱਲੀ ਗਈ ਨਾ ਬਾਹਰ, ਫਿਰ ਵੇਖੀ।
ਕੀ ਹੋਇਆ?
ਪ੍ਰਿਯਾਂਸ਼ੀ ਦੀ ਮੰਮੀ ਦੱਸਦੀ, ਕਹਿੰਦੀ ਕੱਲੀ ਘੁੰਮੀ ਜਾਂਦੀ ਬਾਹਰ।
ਕੱਲੀ ਨਹੀਂ, ਗੁੱਡੀ ਆਂਟੀ ਦੇ ਘਰੇ ਗਈ ਸੀ ਪੈਸਾ ਲੱਭਣ।
ਉਹ ਹਾਂ, ਉੱਥੇ ਕਿੱਥੇ ਪੈਸਿਆਂ ਦੀ ਮੀਂਹ ਪਿਆ ਉੱਥੇ।
ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ ਨਹੀਂ, ਪੈਸੇ ਹੀ ਨਹੀਂ ਸੀ, ਸਾਰੇ ਨਕਲੀ ਸੀ ਪਰਸ 'ਚ, ਤੇ ਫਿਰ ਮੈਂ ਵੈਸੇ ਹੀ ਬਹਿ ਗਿਆ ਤੇ ਮੂਹਰੇ ਖਿਡੌਣੇ ਵੇਖਣ ਲਈ।
ਹਾਂ।
ਤੇ ਹੁਣ ਕਿਤੇ ਕੱਲੀ ਨੇ ਨਹੀਂ ਜਾਣਾ। ਅੱਛਾ, ਦੱਸੇ ਬਿਨਾਂ ਨਿਕਲ ਗਈ ਆ ਪਹਿਲਾਂ ਤੂੰ।
ਪਾਣੀ ਠੰਡਾ।
ਤੇ ਮੈਂ ਵੀ ਹੁਣ ਕੰਮ ਕੁਮ ਨਿਬੇੜ ਲਵਾਂ ਫਟਾਫਟ, ਮੈਂ ਭਾਂਡੇ ਭੁੰਡੇ ਧੋਣੇ ਨੇ, ਰਸੋਈ ਸਾਫ਼ ਕਰਨੀ। ਆ ਗਈ। ਨੰਨੂ ਨੂੰ ਪਾਣੀ ਦੇ ਦਾਂ। ਉਈ, ਭਰ ਗਿਆ, ਭਰ ਗਿਆ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਮੈਂ ਵੀ ਸਵਾਗਤ ਕਰਦਾ ਤੁਹਾਡਾ ਇਸ ਵਲੌਗ ਦੇ ਵਿੱਚ ਤੇ ਮੇਰਾ ਵੀ ਕਰ ਲਓ ਸਾਰੇ ਜਣੇ, ਠੀਕ ਹੈ। ਤੇ ਹੁਣ ਗੱਲ ਏਦਾਂ ਵੀ ਆਪਾਂ ਹੁਣ ਘਰ ਆ ਚੁੱਕੇ ਹਾਂ ਤੇ ਸ਼ਾਮ ਦਾ ਟਾਈਮ ਹੈ, ਲਗਭਗ ਪੰਜ ਵਜੇ ਨੇ, ਲਗਭਗ ਪੰਜ ਵੱਜ ਹੀ ਗਏ ਨੇ ਮੇਰੇ ਖਿਆਲ ਨਾਲ। ਤੇ ਹੁਣ ਗੱਲ ਏਦਾਂ ਵੀ ਰੱਬ ਪਤਾ ਨਹੀਂ ਕੀ ਚਾਹੁੰਦਾ, ਹੁਣ ਫੇਰ ਇੰਨੀਆਂ ਕਾਲੀਆਂ ਘਟਾਵਾਂ ਛਾ ਕੇ ਆ ਗਈਆਂ ਦਿਨੇ, ਮਤਲਬ ਹੁਣ ਇਸ ਟਾਈਮ ਚਾਨਣ ਹੋਣਾ ਚਾਹੀਦਾ ਸੀ ਤੇ ਹੁਣ ਐਨ ਘੁੱਪ ਹਨੇਰਾ ਹੋਇਆ ਪਿਆ। ਤੇ ਮੈਂ ਤੁਹਾਨੂੰ ਬਾਹਰ ਹੀ ਦਿਖਾ ਦੇਵਾਂ, ਦੇਖੋ ਬਾਹਰ ਹਨੇਰਾ ਹੋਇਆ ਪਿਆ ਚੰਗੀ ਤਰ੍ਹਾਂ। ਤੁਹਾਨੂੰ ਮੈਂ ਦਿਖਾਨਾ, ਛੱਤ ਤੇ ਜਾ ਕੇ ਦਿਖਾਨਾ। ਤੇ ਪਤਾ ਨਹੀਂ ਰੱਬ ਕੀ ਚਾਹੁੰਦਾ ਹੈ ਨਾ ਵੀ ਇੰਨੀਆਂ ਜ਼ਿਆਦਾ ਮਾੜੀਆਂ ਖਬਰਾਂ ਸੁਣੀ ਦੀਆਂ ਵੀ ਕਿਸੇ ਦਾ ਵਿਚਾਰੇ ਦਾ ਕੋਠੀ ਢਹਿ ਗਈ, ਕਿਸੇ ਦਾ ਘਰ ਢਹਿ ਗਿਆ, ਕਿਸੇ ਦੇ ਪਸ਼ੂ ਮਰ ਗਏ। ਯਾਰ Punjab ਨਾਲ ਪਤਾ ਨਹੀਂ ਕਿਉਂ ਇੱਦਾਂ ਹੁੰਦਾ, ਸਮਝ ਤੋਂ ਬਾਹਰ ਆ। ਕੀ ਵੈਰ ਹੈ Punjab ਨਾਲ ਯਾਰ ਰੱਬ ਦਾ, ਜਿੰਨੇ ਮਤਲਬ ਤਕਲੀਫਾਂ ਜਿਹੜੀਆਂ ਉਹ Punjab ਝੱਲਦਾ ਹਰ ਵਾਰੀ। ਤੇ ਚਲੋ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਵੀ ਸਾਰਾ ਕੁਝ ਠੀਕ ਠਾਕ ਹੋ ਜਾਵੇ, ਹੈ ਨਾ, Punjab 'ਤੇ ਨਾ ਕੋਈ ਵੀ ਆਂਚ ਆਵੇ, ਹੈ ਨਾ। ਤੇ ਬਾਕੀ ਸਾਰੇ ਕਿਸੇ 'ਤੇ ਵੀ ਨਾ ਆਵੇ, Punjab 'ਤੇ ਕੀ ਮਤਲਬ Punjab 'ਤੇ ਤਾਂ ਸਪੈਸ਼ਲੀ ਨਾ ਆਵੇ, ਬਾਕੀ ਕਿਸੇ 'ਤੇ ਵੀ ਆਂਚ ਨਾ ਆਵੇ, ਸਾਰੇ ਸੁੱਖੀ ਸਾਂਦੀ ਵਸਦੇ ਰਹਿਣ, ਹੈ ਨਾ। ਤੇ ਹੁਣ ਮੇਰੀ ਨੰਨੂ ਨਾਲ ਹੋ ਗਈ ਲੜਾਈ, ਤੇ ਨੰਨੂ ਨੇ ਮੇਰੇ ਇੰਨੀ ਜ਼ੋਰ ਨਾਲ ਘਰੂਣ ਮਾਰਿਆ ਨਾ ਪਿੱਛੇ, ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਹੁਣ ਇੰਨੀ ਦਰਦ ਹੋ ਰਹੀ ਨਾ, ਜਲਨ ਹੋ ਰਹੀ ਮੇਰੇ, ਮੇਰੇ ਨਾਲ ਮਿੰਟ 'ਚ ਹੀ ਲੜ ਪੈਂਦੀ ਹੈ ਇਹ। ਆਹ ਦੇਖ ਲਓ, ਹੁਣ ਲੜ ਕੇ ਬੈਠੀ ਹੋਈ ਹੈ। ਕਿਉਂ ਲੜੀ ਹੈ ਮੇਰੇ ਨਾਲ, ਕੀ ਕਾਰਨ ਸੀ?
ਵੀਡੀਓ ਕਹਿੰਦੀ ਸੀ ਤੁਹਾਨੂੰ ਕੱਟੋ ਜਿਹੜੀ ਤੁਸੀਂ ਬਣਾਈ ਸੀ ਮਾਮੇ ਆਏ।
ਮੈਂ ਇੱਕ ਵੀਡੀਓ ਪਾਈ Instagram ਤੇ, ਕਹਿੰਦੀ ਹੁੰਦੀ ਉਹਦੇ 'ਚ ਕਹਿੰਦੀ ਸੀ ਬਾਂਦਰ ਤੇਰਾ ਮਾਮਾ, ਤੇ ਮੈਂ ਕਿਹਾ ਤੇਰਾ ਮਾਮਾ, ਬਸ ਇੰਨੀ ਗੱਲ ਤੋਂ ਇਹ ਕਹਿੰਦੀ ਤੁਸੀਂ ਵੀਡੀਓ ਨਾ ਪਾਓ, ਵੀਡੀਓ ਨਾ ਪਾਓ, ਤੇ ਮੈਂ ਹੁਣ ਪਾਤੀ ਹੈ, ਬਸ ਇੰਨੀ ਚੀਜ਼ ਤੋਂ ਮੇਰੇ ਨਾਲ ਲੜ।
ਓਏ ਓਏ, ਬੱਚੇ ਦੇ ਕਾਕੇ ਦੇ ਲੱਗ ਜਾਣਾ। ਨਹੀਂ ਭਾਈ, ਨਹੀਂ ਭਾਈ। ਉਹ ਬੱਚਾ ਉੱਠ ਗਿਆ ਹੋਵੇ, ਉੱਠ ਗਿਆ ਹੋਵੇ। ਉਹ ਕੇਕੜਾ ਉੱਠ ਗਿਆ, ਉਹ ਵੇਲਾ ਉੱਠ ਗਿਆ ਉਹ। ਉੱਠ ਕੇ ਬਹਿ, ਉੱਠ ਕੇ ਬਹਿ ਮੇਰਾ ਬੱਚਾ, ਚੱਲ।
ਨਹੀਂ, ਮੈਂ ਨਹੀਂ ਬਹਿਣਾ।
ਏਦਾਂ ਕਰਦੀ ਦੇ ਜਾ ਫਿਰ, ਜਾ ਕੰਮ ਕਰ। ਨਾ ਬੋਲ, ਮੈਂ ਤੇਰੇ ਤੋਂ ਬਿਨਾਂ ਉਸੜ ਗਿਆ? ਨਾ ਬੋਲ। ਚੱਲ ਮੈਂ ਤਾਂ ਉੱਪਰ ਚੱਲਾਂ ਛੱਤ ਤੇ, ਮੀਂਹ ਆ ਗਿਆ ਬਹੁਤ ਜ਼ੋਰ ਦੀ। ਆਏ ਮੰਮੀ, ਮੇਰ ਹਨੇਰਾ ਹੋ ਗਿਆ ਬਹੁਤ ਜ਼ਿਆਦਾ।
ਨੇਰ ਛਾ ਗਿਆ ਨੇਰ।
ਆਹ ਦੇਖੋ, ਮੈਂ ਤੁਹਾਨੂੰ ਦਿਖਾਈ ਦਵਾਂ ਤੇ ਇਹ ਥੱਲੇ ਦੇਖ ਲਓ, ਬਿਲਕੁਲ ਹਨੇਰਾ ਹੋਇਆ ਪਿਆ। ਆਹ ਨੰਨੂ ਨੇ ਨਾ ਭਰੂੰਟ ਮਾਰੇ ਬੜੀ ਜ਼ੋਰ ਨਾਲ।
ਬੱਦਲ ਗੱਜਦਾ, ਮੰਮੀ ਕਹਿੰਦੇ ਨਾ ਲੈ ਕੇ ਜਾਓ ਫੋਨ ਤੇ। ਬਿਜਲੀ ਪੈਂਦੀ ਏ,
ਆਹੋ, ਗੱਲ ਤਾਂ ਸਹੀ ਏ, ਬੱਦਲ ਗੱਜ ਰਿਹਾ, ਫੋਨ ਲੈ ਕੇ ਜਾਣਾ ਤੇ ਚਾਹੀਦਾ।
ਬਿਜਲੀ ਪੈ ਰਹੀ ਏ।
ਆਹ ਦੇਖੋ ਹਾਲ, ਪਤਾ ਨਹੀਂ ਕੀ ਬਣਨਾ ਯਾਰ। ਬੱਦਲ ਦੇਖ ਲਓ ਤੁਸੀਂ। ਅੱਜ ਕਿੰਨੀ ਤਰੀਕ ਹੈ? ਤੀਹ ਤਰੀਕ ਹੈ, ਸ਼ਾਮ ਦੇ ਪੰਜ ਵਜੇ। ਤੀਹ ਤਰੀਕ ਤੇ ਪੰਜ ਪੰਜ ਵਜੇ ਨੇ ਤੇ ਤੁਸੀਂ ਹਾਲ ਦੇਖ ਲਓ, ਪਤਾ ਨਹੀਂ ਕੀ ਬਣਨਾ ਯਾਰ। ਪਾਣੀ ਤੇ ਪਾਣੀ ਚੜਿਆ ਪਿਆ, ਬੱਦਲ ਗਰਜਦਾ ਪਿਆ। ਫੋਨ ਲੈ ਕੇ ਵੈਸੇ ਆਉਣਾ ਨਹੀਂ ਚਾਹੀਦਾ। ਉੱਪਰ ਦੇ ਕੱਪੜੇ ਵੀ ਮੈਂ ਕਾਲੇ ਪਾਏ ਹੋਏ ਨੇ। ਤੇ ਬਾਕੀ ਇਹ ਹੈ ਵੀ ਫੁੱਲਾਂ ਦਾ ਨਜ਼ਾਰਾ ਹੈ। ਬਾਰਿਸ਼ ਮੀਂਹ ਦੇ ਕਰਕੇ ਨਾ ਫੁੱਲ ਸਾਰੇ ਹਰਿਆਲੀ ਛਾਈ ਪਈ ਪੂਰੀ। ਆਹ ਦੇਖੋ, ਸਾਰੇ ਹਰੇ ਭਰੇ ਹੋਏ ਪਏ ਨੇ। ਪਾਣੀ ਦੇ ਕਿੰਨੇ ਦਿਨ ਹੋ ਗਏ ਨੇ ਪਾਣੀ ਦਿੱਤਾ ਹੀ ਨਹੀਂ ਹੈਗਾ ਮੈਂ ਤੇ। ਤੇ ਮਿਰਚਾਂ ਦੇਖ ਲਓ ਤੁਸੀਂ, ਮੈਂ ਤੁਹਾਨੂੰ ਦੋ ਦਿਖਾਈਆਂ ਸੀ, ਤੀਜੀ ਆਹ ਆ ਗਈ ਹੈ। ਠੀਕ ਹੈ, ਤੇ ਬਾਕੀ ਹੋਰ ਬਹੁਤ ਸਾਰੀ, ਇੱਕ ਆ ਚੌਥੀ ਆ, ਬਹੁਤ ਸਾਰੀਆਂ ਮਿਰਚਾਂ ਇੱਥੇ ਜਮ੍ਹਾਂ ਹੋ ਰਹੀਆਂ ਨੇ। ਉਹ ਤੇਰੀ, ਦੇਖੋ ਡਰਾਤਾ ਮੈਨੂੰ। ਦੇਖੋ ਕਿੱਦਾਂ ਕੜਾਕੇ ਮਾਰਦਾ ਨੰਨੂ। ਥੱਲੇ ਚੱਲ, ਚੱਲ ਚੱਲ ਚੱਲ, ਥੱਲੇ ਆ ਜਾ ਪੁੱਤ, ਥੱਲੇ ਆ ਜਾ। ਮੀਂਹ ਬੱਦਲ ਪਤਾ ਕਿੰਨੀ ਜ਼ੋਰ ਨਾਲ ਗਰਜ ਰਿਹਾ। ਚੱਲ ਚੱਲ ਚੱਲੀਏ, ਚੱਲ।
ਨਾਲ ਬੋਲਦੇ ਨਹੀਂ।
ਪੁੱਤ ਮੈਂ ਬੋਲਦਾ ਤੇਰੇ ਨਾਲ ਤੇ ਮੈਂ ਰੁੱਸ ਕੇ ਕਿੱਥੇ ਜਾਣਾ ਤੇਰੇ ਨਾਲ? ਚੱਲ ਆ। ਵੇਖ ਲਾ ਕਿੰਨੀ ਜ਼ੋਰ ਨਾਲ ਗਰਜ ਰਿਹਾ। ਚੱਲ ਚੱਲੀਏ ਥੱਲੇ, ਚੱਲ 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 ਚੱਲ।
ਨਹੀਂ। ਨਹੀਂ।
ਆ ਗਿਆ, ਆ ਗਿਆ, ਆ ਗਿਆ, ਮੀਂਹ ਆ ਗਿਆ।
ਨਹੀਂ।
ਸਾਰਾ ਦੇਖ ਲਓ ਛੱਤ ਸਲਾਬਿਆ ਪਿਆ ਪਾਣੀ ਦੇ ਨਾਲ। ਦੇਖ ਲਓ ਕੀ ਹਾਲਤ ਹੋ ਗਈ ਹੈ। ਆ ਸਾਰਾ ਪਾਣੀ ਨਾਲ ਦੇਖ ਲਓ ਕੀ ਹਾਲਤ ਹੋ ਗਈ ਘਰ ਦੀ, ਦੀਵਾਰ ਦੀ, ਕਿਵੇਂ ਕਾਈ ਜੰਮ ਗਈ ਇਹਦੇ ਤੇ। ਆਹ ਦੇਖ ਲਓ, ਕਿੰਨੇ ਘੱਟੋ ਘੱਟ ਮਹੀਨਾ ਹੋ ਗਿਆ, ਇੱਕ ਮਹੀਨਾ ਲਗਾਤਾਰ, ਮਤਲਬ ਇੱਕ ਜਾਂ ਦੋ ਦਿਨ ਹੀ ਬਸ ਵਿੱਚ ਸ਼ਾਂਤੀ ਰਹਿੰਦੀ, ਫੇਰ ਬਾਰਿਸ਼, ਫੇਰ ਬਾਰਿਸ਼, ਲਗਾਤਾਰ ਮਹੀਨਾ ਡੇਢ ਹੋ ਗਿਆ ਬਾਰਿਸ਼ ਹੀ ਬਾਰਿਸ਼। ਆਹ ਦੇਖ ਲਓ ਤੁਸੀਂ, ਆਹ ਇੱਥੇ ਦੇਖ ਲਓ ਕਾਈ ਜੰਮ ਗਈ ਦੀਵਾਰਾਂ ਤੇ। ਮੰਨੀ ਦੇ ਵਿਆਹ ਤੇ ਪੇਂਟ ਕੀਤਾ ਸੀ, ਹਾਲਤ ਦੇਖ ਲਓ ਕੀ ਹੋ ਗਈ ਹੈ। ਹੁਣ ਮੀਂਹ ਆ ਗਿਆ ਤੇਜ਼। ਚੱਲ ਨੂੰ ਮੀਂਹ ਆ ਗਿਆ ਬੇਟਾ। ਹੈਂ, ਕੀ ਹੈ?
ਦੀਵਾਰ ਤੇ ਸਿੱਧਾ ਕਰ।
ਹੂੰ ਹਾਂ ਵੀ ਚੁੰਨੂ ਬਾਦਸ਼ਾਹ।
ਹਾਂਜੀ।
ਚੁੰਨੂ ਵੀ ਆ ਗਿਆ। ਬਾਰਿਸ਼ ਆ ਗਈ, ਚਲੋ ਥੱਲੇ।
ਚਲੋ।
ਇਹਨਾਂ ਦੀ ਤਰਕੀਬ ਦੇਖ ਲਓ ਮਨਪ੍ਰੀਤ ਕਿਆਂ ਦੀ। ਮੈਟ ਜਿਹੜੇ ਆ ਉਹ ਛੱਤ ਤੇ ਰੱਖਦੇ ਨੇ ਵੀ ਮੀਂਹ ਪਏਗਾ ਤੇ ਧੋਤੇ ਜਾਣਗੇ। ਰੱਖਦੇ ਰੱਖਦੇ, ਕੱਲੇ ਕੱਲੇ ਕਰਕੇ ਰੱਖਦੇ।
ਹਾਂ।
ਚਿੱਟੀਆਂ ਸੁਰਖ ਕਾਲੀਆਂ ਅੱਖਾਂ ਤੇਰੀਆਂ ਕਰਮਾਂ ਵਾਲੀਆਂ ਅੱਖਾਂ।
ਠੀਕ ਆ।
ਚਲੋ ਬਈ, ਮੀਂਹ ਆ ਗਿਆ, ਚਲੋ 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 ਚਲੋ।
ਨਹੀਂ। ਉਹਨੂੰ ਤਾਂ ਨਹੀਂ।
ਆਣਾ ਕਿ ਨਹੀਂ ਥੱਲੇ? ਉਹ ਪਾਣੀ ਪੈ ਜਾਣਾ ਸਿਰ 'ਚ ਭਰਾਵਾ ਮੁੜ ਕੇ। ਚੱਲ ਚੱਲ ਚੱਲ, ਪੀਲੀ ਹੋਈ ਵੀ, ਚੱਲ।
ਮਨਾ ਲਓ।
ਚੁੰਨੂ ਤੇਰਾ ਵੱਡੇ ਸੁਬਾ ਹੈ ਓਏ।
ਉਧਰ ਕਿਹਨੇ ਜਾਣਾ ਗੰਦ ਖਾਨੇ?
ਹੈ ਓਏ, ਇੱਥੇ ਹੀ ਮਨਾ ਲਈ ਜੇ ਮਨਾਉਣਾ, ਅਸੀਂ ਤੇ ਨਹੀਂ ਆਣਾ ਭਰਾਵਾ ਉੱਧਰ। ਚਲ ਕੇਕ ਕੂਕ ਦੇ ਜੀ, ਕੋਈ ਗੱਲ ਨਹੀਂ।
ਗਲੀ 'ਚ ਟੈਂਟ ਲਾ ਲਾਂਗੇ।
ਆਹੋ, ਗਲੀ ਟੈਂਟ ਲਾ।
ਗਲੀ ਆਪਣੀ ਹੈ।
ਗਲੀ ਕੀ ਕਹਿੰਦਾ, ਦਸ ਵਜੇ ਤੋਂ ਬਾਅਦ ਉਹ ਨਹੀਂ ਹੁੰਦੀ।
ਅੱਛਾ, ਤੇ ਬਾਕੀ ਗੱਲ ਏਦਾਂ ਵੀ ਜ਼ਿੰਦਗੀ ਜਿਹੜੀ ਨਾ ਹਰਾਮ ਹੋਈ ਵੀ ਹੱਦ ਤੋਂ ਜ਼ਿਆਦਾ। ਕੁਛ ਐਨੇ ਕੀਤੀ ਵੀ, ਕੁਛ ਉਦਾਂ ਹੋਈ ਵੀ, ਕੁਛ ਐਨੇ ਕੀਤੀ ਵੀ, ਐਨੇ ਕੁਛ ਜ਼ਿਆਦਾ ਕੀਤੀ ਹੋਈ ਹੈ। ਇਹ ਕੁੜੀ ਸਾਡੀ ਨੇ ਸਾਡਾ ਜੀਣਾ ਦੁੱਬਰ ਕੀਤਾ ਪਿਆ, ਦੁੱਬਰ ਜਿਹਨੂੰ ਕਹਿੰਦੇ ਦੁੱਬਰ। ਮੈਂ ਵੀ ਦੁੱਬਰ ਕਹਿੰਦਾ, ਦੁੱਬਰ ਕੀਤਾ ਪਿਆ ਇਹਨੇ ਜੀਣਾ। ਮੰਮੀ ਨੂੰ ਹੱਦ ਤੋਂ ਜ਼ਿਆਦਾ ਇਹਨੇ ਸਤਾਇਆ ਹੋਇਆ।
ਸਾਰੀ ਦੁਪਹਿਰ ਪੈਸੇ ਮੰਗਦੀ ਏ ਚੀਜ਼ਾਂ ਲੈ ਕੇ।
ਹੈਂ ਕਿੱਡੀ ਜੀ ਦੋ ਸੌ ਸੱਤਰ ਰੁਪਏ ਦੇ ਨਾ। ਹੁਣ ਮੈਂ ਇਹਨੂੰ ਆਨਲਾਈਨ ਨਾ, ਮੇਰੇ ਮੋਹ ਦੇ ਵਿੱਚ ਆ ਕੇ ਨਾ ਸੱਟ ਲੱਗੀ ਸੀ ਨਾ, ਤਾਂ ਮੈਂ ਪਿਆਰ ਪਿਆਰ ਦੇ ਵਿੱਚ ਆ ਕੇ ਤੇ ਦੋ ਸੌ ਸੱਤਰ ਰੁਪਏ ਦੇ ਮੈਂ ਕੱਪੜੇ, ਛੇ ਕੱਪੜੇ ਕਾਨਾਂ ਦੇ, ਤੇ ਉਹ ਮੈਂ ਆਰਡਰ ਕਰ ਬੈਠਾ।
ਮੋਹ ਚ ਮੋਹ ਚ ਅਸੀਂ ਕਿੰਨਾ ਕੁਝ ਕਰਾ ਦਿੱਤਾ, ਕਿੰਨੇ ਦਿਨ ਹੋ ਗਏ। ਨਹੀਂ, ਮੋਹ ਦੇ ਵਿੱਚ ਤੇਰੇ ਸਾਹਮਣੇ ਕ੍ਰਿਸ਼ਨਾ ਦੋ ਵਾਰੀ ਖਰੀਦ ਕੇ ਦਿੱਤਾ।
ਹੈਂ, ਉਹ ਸਾਹਮਣੇ ਵਾਲੀ ਨਾ ਪ੍ਰਿਆ- ਮ- ਮਾਨਿਆ, ਉਹਨੇ ਸਾਰਾ ਇਹਨੂੰ ਉਹ ਕੀਤਾ ਪਿਆ।
ਹੁਣ ਇਹਨਾਂ ਨੇ ਵਰਿੰਦਾਵਨ ਜਾਣਾ ਹੈ।
ਨਹੀਂ ਕਰੀ ਕ੍ਰਿਸ਼ਮਾ।
ਹੁਣ ਕਹਿੰਦੀ ਵਰਿੰਦਾਵਨ ਜਾਣਾ। ਇਹ ਤੇ ਕ੍ਰਿਸ਼ਨ ਦੀ ਬਣੀ ਪਈ ਭਗਤ ਬਹੁਤ ਤਕੜੀ ਹੈ।
ਇਹ ਵੇਖੋ, ਸਮਾਨ ਉਹਦਾ ਪੈਕ ਕੀਤਾ ਪਿਆ ਜਾਲ।
ਚਲ ਭਗਤ ਤੇ ਬਣੀ, ਕੋਈ ਗੱਲ ਨਹੀਂ, ਵਧੀਆ ਗੱਲ, ਪਰ ਇਹ ਜਿਹੜਾ ਅਹ, ਖਰਚਾ ਕਰਾ ਰਹੀ, ਦਿਮਾਗ ਖਰਾਬ ਕਰ ਰਹੀ ਸਾਡਾ ਵੱਖਰਾ ਉਹ।
ਇਹ ਵੇਖੋ, ਇਹ ਵੇਖੋ।
ਇੰਨੇ ਕੱਪੜੇ ਉਦਣ ਵੀ ਲੈ ਕੇ ਆਈ ਹੈ, ਫਿਰ ਝੂਲੇ ਲੈ ਕੇ ਆਈ, ਪਤਾ ਨਹੀਂ ਕੀ ਕੀ ਲਈ ਜਾਂਦੀ ਹੈ। ਹੈਂ, ਤੇ ਇੱਧਰ ਹੁਣ ਮੈਂ ਹੁਣ ਕੀ ਕਰਾਂ? ਅਰੇ ਆਹ ਦੇਖੋ, ਆ ਵੀ ਕੱਪੜੇ ਹੈਂ।
ਕਰੀਮਾਂ ਵੀ ਕਾਨਾਂ ਦੀਆਂ ਰੱਖੀਆਂ ਹੋਈਆਂ, ਸਨਸਕ੍ਰੀਮ ਰੱਖੀ ਹੋਈ ਕਾਨਾਂ ਦੀ।
ਹੋਰ ਲੱਡੂ ਗੋਪਾਲ ਲੱਡੂ ਗੋਪਾਲ ਕੀਤੀ ਪਈ ਇਹਨਾਂ ਲੋਕਾਂ ਨੇ, ਪਖੰਡ ਫੜਿਆ ਹੋਇਆ ਹੈ ਲੱਡੂ ਗੋਪਾਲ ਵਾਲਾ। ਗਾਂ ਇਹ ਬੱਚੇ ਵੀ ਲੱਗ ਗਏ ਨੇ ਹੁਣ ਉਹਦੇ ਤੇ। ਕ੍ਰਿਸ਼ਨ ਭਗਵਾਨ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ ਵੀ ਖਰਾਬ।
ਹੁਣ ਮੈਨੂੰ ਲੱਗਦਾ ਇਹਨਾਂ ਨੇ ਨਾ ਪੜ੍ਹਾਈਆਂ ਛੱਡ ਕੇ ਇਹੀ ਕੰਮ ਕਰਨਾ।
ਹੋਰ ਕੀ ਏ,
ਇਹਨੇ ਤੇ ਛੱਡਤੀ ਹੈ ਪੜ੍ਹਾਈ।
ਬੇਅਦਬੀ ਇੰਨੀ ਕਰਦੇ ਪਏ ਨੇ ਭਗਵਾਨ ਦੀ ਸਾਰੇ ਲੋਕ ਮਿਲ ਕੇ ਆ ਲੱਡੂ ਗੋਪਾਲ ਵਾਲੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਆਹੋ, ਪਰ ਬੱਚੇ ਬਹੁਤ ਜ਼ਿਆਦਾ, ਪਤਾ ਕੀ ਗੱਲ ਹੈ, ਵੱਡੇ ਤੇ ਚਲੋ ਕਰ ਰਹੇ ਨੇ ਉਹ ਤੇ ਚਲੋ ਫਿਰ ਵੀ ਅ, ਅ, ਆਦਰ ਮਾਣ ਕਰ ਰਹੇ, ਬੱਚੇ ਥੋੜੀ ਕਰ ਰਹੇ ਨੇ।
ਇਹਨਾਂ ਨੂੰ ਆਦਤ ਹੈ ਬਸ।
ਬੱਚੇ ਤੇ ਕਰ ਰਹੇ ਨੇ ਬੇਅਦਬੀ ਬਹੁਤ ਜ਼ਿਆਦਾ।
ਸਮਝਾਓ ਮਾੜਾ ਜਿਹਾ ਆਪਣੇ ਬੱਚਿਆਂ ਨੂੰ, ਇਹਨੂੰ ਵੀ ਮੈਂ ਹੁਣ ਸਮਝਾਉਣਾ।
ਹਾਂਜੀ, ਤੇ ਇੱਧਰ ਦੇਖੋ ਦੋਵੇਂ ਕਾਕੇ
ਕਾਕਾ ਬਣੇ ਹੋ।
ਓਏ
ਆਪਣੇ ਪਾਪਾ ਦੇ ਨਾਲ ਖੇਡਦੇ ਹੋਏ।
ਓਏ, ਬੜਾ ਰਿਲੈਕਸ ਫੀਲ ਕਰ ਰਿਹਾ ਨਾ, ਆਰਾਮ ਨਾਲ ਪਿਆ ਹੋਇਆ ਏਦਾਂ।
ਹਾਂ, ਦੋਨੇ ਹੀ ਬੜੇ ਰਿਲੈਕਸ ਫੀਲ ਕਰ ਰਹੇ ਨੇ।
ਇਹ ਵੱਡਾ ਕਾਕਾ ਵੇਖ ਲਓ ਤੁਸੀਂ।
ਇਹ ਵੱਡੇ ਕਾਕੇ ਨੂੰ ਸ਼ਰਮ ਹੈ,
ਵੱਡਾ ਕਾਕਾ ਉਹਦੀ ਰੀਸ ਕਰ ਰਿਹਾ।
ਰੀਸ ਕਰ।
ਪਹਿਲਾਂ ਲੜੀ ਆਪਣੇ ਪਾਪਾ ਨਾਲ ਇੰਨਾ, ਹੁਣ ਵੇਖੋ।
ਉਹ ਤੂੰ ਬਾਂਹ ਚੱਕ ਲੈ, ਬਾਂਹ ਚੱਕ ਲੈ, ਤੇਰੀ ਬਾਂਹ ਭਾਰੀ ਏ।
ਮੈਂ ਚੁੱਕਾ ਨਹੀਂ, ਇਹਨੇ ਮੇਰੇ ਵਾਲ ਪੱਟੇ ਨੇ।
ਓ ਬਾਬੂ, ਹਲੇ ਤੇ ਛੋਟਾ ਜਿਹਾ ਤੇ ਹੈ।
ਉਹਨੇ ਕਦੋਂ ਪੱਟੇ ਨੇ?
ਕਦੋਂ ਤੇਰੇ ਉਹਨੇ ਵਾਲ ਪੱਟੇ ਨੇ?
ਓਏ ਟੂਈ ਨੰਗੀ ਹੋ ਗਈ। ਹਲੇ ਛੋਟਾ ਜਿਹਾ ਤੇ ਹੈ ਇਹ ਬੇਟਾ,
ਵਾਲ ਕਦੋਂ ਤੇਰੇ ਪੱਟੇ ਨੇ? ਕਦੋਂ ਤੇਰੇ ਵਾਲ ਪੱਟੇ ਨੇ?
ਛੋਟਾ ਜਿਹਾ ਤੇ ਹੈ, ਦੱਸ ਇਹਦੇ ਵਾਲ ਕਿੱਥੋਂ ਪੱਟ ਲੇਗਾ ਉਹ?
ਵੀਡੀਓ ਬੰਦ ਕਰ ਦੋ, ਬੋਲ ਪਈ ਹੁਣ। ਵੀਡੀਓ ਜੀ ਬੰਦ ਕਰ।
ਨਹੀਂ ਨਹੀਂ ਬੇਟਾ, ਨਹੀਂ ਬੇਟਾ, ਸੋਹਣਾ ਹੈ ਤੂੰ ਤੇ, ਤੂੰ ਤੇ ਜਾਨ ਹੈ ਸਾਰਿਆਂ ਦੀ, ਜਾਨ ਹੈ ਤੂੰ ਤੇ।
ਵੀਡੀਓ ਬੰਦ ਕਰ ਦੋ।
ਵੀਡੀਓ ਬੰਦ ਕਰਕੇ ਲੜਨਾ ਦਾਦੀ ਨਾਲ।
ਕਰ ਦੋ ਦੋ।
ਨਹੀਂ, ਇਹਨੇ ਵਰਿੰਦਾਵਨ ਜਾਣਾ ਤੇ ਪੈਸੇ ਕਿਹਦੇ ਕੋਲ ਲੈਣੇ ਨੇ ਵਰਿੰਦਾਵਨ ਵਾਸਤੇ?
ਤੂੰ ਪਿਆਰ ਕਰ ਕਾਕੇ ਨੂੰ, ਪਿਆਰ ਕਰ ਲੈ। ਅੱਛਾ ਚੱਲ, ਨਹੀਂ ਨਹੀਂ, ਚੁੱਪ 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 ਮੇਰਾ ਬੱਚਾ।
ਨਹੀਂ, ਵਰਿੰਦਾਵਨ ਵਾਲੇ ਪੈਸੇ ਕਿੱਥੋਂ ਲੈਣੇ?
ਮਾਮੀ ਨਾ ਸਤਾਇਆ ਕਰੋ ਤੁਸੀਂ ਮੇਰੇ ਬੱਚੇ ਨੂੰ, ਖਬਰਦਾਰ ਜੇ ਕਿਸੇ ਨੇ ਸਤਾਇਆ ਤਾਂ।
ਇਹ ਉਹਨੂੰ ਚੁੱਕ ਹੁਣ ਆਕ ਅੱਗੇ ਹੈ।
ਨਹੀਂ ਅੱਕ ਗਿਆ, ਚੱਲ ਬਈ ਅੱਕ ਗਿਆ।
ਨਹੀਂ, ਹਾਂ
ਹਾਂ ਮੰਮੀ ਚੱਕਦਾ ਪਿਆ, ਉਹ ਚੱਕ ਰਿਹਾ ਏਦਾਂ ਨਾ, ਉਹ ਚੱਕ ਰਿਹਾ।
ਪੈਰ ਲਗਾ ਕੇ ਨਾ ਆਪਣੇ ਆਪ ਨੂੰ ਉੱਪਰ ਚੱਕਦਾ ਪਿਆ।
ਹਾਂ ਹਾਂ, ਆਪਣੇ ਆਪ ਨੂੰ ਤਾਂ ਨੂੰ ਚੱਕ ਰਿਹਾ, ਵੇਖਦਾ ਅੱਕ ਗਿਆ, ਅੱਕ ਗਿਆ ਮੇਰਾ ਬੱਚਾ, ਅੱਕ ਗਿਆ ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ। ਉਹ ਆਇਆ ਕਾਕੇ, ਤੂੰ ਕੀ ਹੋਈ?
ਇਹਨੂੰ ਵੀ ਚੱਕ ਲਓ।
ਆਇਆ ਤੂੰ ਇੱਕ ਪਾਸੇ, ਉਈ ਚਲਾ ਤੂੰ ਇੱਕ ਪਾਸੇ, ਤੂੰ ਆ ਜਾ ਇੱਕ ਪਾਸੇ, ਤੂੰ ਆ ਜਾ, ਇਹ ਇੱਕ ਪਾਸੇ ਤੂੰ ਆ ਜਾ।
ਇਹ ਵੀ ਥੱਕ ਲਿਆ, ਪਰ ਇਹ ਤੁਰਨ ਵਾਲਾ ਕਾਕਾ ਹੈ, ਛੋਟਾ ਹੈ, ਤੁਰ ਪੈਂਦਾ ਹੁੰਦਾ, ਆਪੇ ਹੀ ਚੱਲ ਜਾਂਦਾ। ਧਰਮ ਸੰਕਟ ਹੈ।
ਬੜਾ ਧਰਮ ਸੰਕਟ ਬਈ, ਬਹੁਤ ਤਕੜੇ ਲੈਵਲ ਦਾ ਧਰਮ ਸੰਕਟ ਹੁੰਦਾ ਵੀ ਸਾਡੇ ਘਰ।
ਵੇ
ਹੱਥ ਰੱਖੋ ਉਹਦੇ।
ਅੰਮੀ ਬੰਟੇ ਦੁੱਧੂ ਪਿਆ ਯਾਰ ਉਹਨੂੰ।
ਇਹ ਅਜੇ ਤੀਜਾ।
ਕਿੱਧਰ ਨੂੰ ਤਿਆਰ ਹੋਏ ਕਾਕੇ ਆਪਾਂ? ਕਿੱਥੇ ਚੱਲੇ ਆ?
ਪੱਟੀ ਕਰਵਾਉਣ ਨੂੰ ਹੋਰ ਕਿੱਥੇ, ਖੂਹ ਚ।
ਸੁਣ ਲਓ, ਸੁਣ ਲਓ ਤੁਸੀਂ ਵੀ, ਪੱਟੀ ਕਰਵਾਉਣ ਚੱਲੀ। ਇੱਥੇ ਡਿੱਗੀ ਸੀ, ਆਹ ਦੇਖੋ, ਆਹ ਜਗ੍ਹਾ ਤੇ ਨਾ, ਇੱਥੇ ਪੈਰ ਫਿਸਲ ਗਿਆ ਇਹਦਾ, ਇੱਥੇ ਆਹ ਸਿਰ 'ਚ ਵੱਜਾ ਇਹਦੇ, ਆਹ ਪਿਛਲੀ ਸਾਈਡ ਤੇ ਇਹੀ ਸਿਰ 'ਚ ਵੱਜਾ ਸੀਗਾ।
ਹੂੰ ਵੇਖ ਰਿਹਾ ਨਾ ਕਾਲਾ ਕਾਲਾ ਮੈਂ।
ਜਾਨ ਕੱਢਤੀ ਸੀ ਇਹਨੇ। ਰਾਤੀ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਸੀਗਾ, ਸ਼ਰਾਰਤਾਂ ਕਰਦੀ, ਇੱਥੋਂ ਇੱਥੇ ਛਾਲ ਮਾਰਨ ਲੱਗੀ ਸੀਗੀ, ਬਸ ਇੱਥੋਂ ਪੈਰ ਫਿਸਲ ਗਿਆ ਇੱਦਾਂ ਕਰਕੇ, ਇੱਦਾਂ ਸਿੱਧਾ ਥੱਲੇ ਡਿੱਗੀ, ਇਹ ਸਿਰ ਇੱਥੇ ਵੱਜਾ ਪਿਛਲੇ ਪਾਸਿਓਂ।
ਪਾਪਾ ਦੇ ਬਿਨਾਂ ਪਰ ਨਾਲੇ ਪਾਪਾ ਦੇ ਬਿਨਾਂ ਪੱਗ ਬੰਨੇ ਹੀ ਨਹੀਂ ਬਣੇ।
ਚੱਲ ਚੱਲੀਏ ਆਪਾਂ ਹੁਣ ਪੱਟੀ ਕਰਾਉਣ, ਚੱਲ।
ਬਹੁਤ ਅਮੀਰ।
ਹਾਂਜੀ, ਕੀ ਹੋ ਰਿਹਾ ਹੈ?
ਇੱਧਰ ਗੋਦੀ ਚੱਕਿਆ ਜਾ ਰਿਹਾ।
ਖੂਬਸੂਰਤ ਕਾਕੇ ਨਾਲ ਖੇਡਿਆ ਜਾ ਰਿਹਾ ਹੈ। ਓਏ ਹੋਏ ਓਏ ਹੋਏ।
ਡਰ ਗਈ ਮੈਨੂੰ।
ਬਾਬੂ ਐ ਨਾ ਪਿੱਛੇ ਹੱਥ ਰੱਖ ਕੇ ਚੱਕਿਆ ਕਰ ਸੋਹਣਿਆ।
ਹੈਂ? ਆਹੋ। ਉਹ ਭਰਾਵਾ, ਉਹ ਵੇਖ ਵੇਖ, ਉਹ ਭਰਾਵਾ, ਤੂੰ ਸੱਟ ਨਾ ਦੇਈਂ, ਨਾਲੇ ਆਪ ਸੱਟ ਖਾਏਂਗੀ ਨਾਲੇ ਉਹਦੇ ਮਾਰੇਗੀ।
ਤੂੰ ਬਹਿ ਕੇ ਜਾ। ਇਹ ਤਾਂ ਸਟੰਟ ਲੱਗ ਗਈ ਕਰਨ।
ਨਹੀਂ, ਉਹ ਵੀ ਨਹੀਂ ਕੁਸਕਦਾ।
ਉਹ ਵੀ ਨਹੀਂ ਹਿੱਲਦਾ, ਦੇਖਿਓ, ਨਾ ਰੋਂਦਾ ਨਾ ਚੂੰ ਕਰਦਾ, ਦੇਖ ਲਓ। ਇਹਦੀ ਇਹ ਆਦਤ ਤੇ ਪੱਕੀ ਹੈ ਵੀ ਜਦੋਂ ਨੰਨੂ ਇਹਨੂੰ ਮਧੋੜ ਦਿੰਦੀ ਨਾ ਫੜ ਕੇ ਤੇ ਤੇ ਚੂੰ ਵੀ ਨਹੀਂ ਕਰਦਾ ਹੈਗਾ, ਟਿਕਿਆ ਰਹਿੰਦਾ ਆਰਾਮ ਨਾਲ।
ਤੇ ਚੁੱਪ ਟਿਕਿਆ ਰਹਿੰਦਾ ਹੈ।
ਵੇਖਿਓ, ਆ ਦੇਖਿਓ ਹੁਣ, ਦੇਖਿਓ ਦੇਖਿਓ ਦੇਖਿਓ, ਓਏ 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 ਓਏ,
ਉਹ ਧੋਣ ਤੇ ਹੱਥ ਰੱਖ।
ਓਏ,
ਅੱਧੀ ਰਾਤ ਸਮਝਣਾ ਮੇਰਾ ਵੱਡਾ ਵੀਰ ਹੈ।
ਆਹੋ,
ਜੂੜਾ ਵੇ ਵੇ ਕੇ,
ਅਧਿਰਾਜ ਓਏ
ਡਾਂਸ ਕਰਦਾ,
ਅਧਿਰਾਜ ਨੂੰ ਪਤਾ ਵੀ।
ਉਹ ਜੂੜਾ ਵੇ ਵੇ ਕੇ ਹੀ ਸਮਝਦਾ ਹੋਣਾ।
ਡਾਂਸ।
ਓਏ ਅਧਿਰਾਜ, ਉਹ ਉਹ ਕੱਪੜਾ ਖਾ ਰਿਹਾ ਓਏ।
ਓਏ
ਅੱਗੇ ਪਹਿਲਾਂ ਪਹਿਲਾਂ ਨਿਆਣੇ ਏਦਾਂ ਹੀ ਮਾਵਾਂ ਦੇ ਹੱਥਾਂ ਨਾਲ ਕੋ- ਨਿਆਣੇ ਹੁੰਦੇ ਸੀ ਨਾਲ ਨਾਲ, ਤੇ ਮੇਰੀ ਗੱਲ ਸੁਣ, ਐਵੇਂ ਹੀ ਚੁਕਾਉਂਦੀਆਂ ਸੀ
ਹੋਰ ਵੱਡੀ ਭੈਣਾਂ,
ਸਹੀ ਗੱਲ ਹੈ।
ਬੱਚੇ ਵੱਡੇ।
ਵੱਡੇ ਭਰਾ ਇਹ ਸਾਂਭਦੇ ਸੀ।
ਚੱਕੇ ਐਡੇ ਇਹਦੇ ਜਿੱਡੀਆਂ ਕੁੜੀਆਂ ਤੇ ਚੱਕਦੀਆਂ ਸੀ ਹਨਾ ਬੱਚੇ।
ਅਸੀਂ ਅਸੀਂ ਐਵੇਂ ਹੀ ਚੁੱਕਦੀਆਂ ਸੀ, ਅਸੀਂ ਵੀ ਆਪਣੇ ਇਹਨਾਂ ਨੂੰ ਭਰਾਵਾਂ ਨੂੰ
ਹੂੰ।
ਹੋਰ ਕੀ ਹੈ।
ਚੁੱਕ ਚੁੱਕ ਕੇ ਅਸੀਂ ਇਸ ਤਰ੍ਹਾਂ ਹੀ ਮੂੰਹ ਕੱਛੇ ਲਾ ਛੱਡਣਾ ਤੇ ਬੀਬੀ ਦਾ।
ਪਹਿਲਾਂ ਜਨਾਨੀ ਐਵੇਂ ਚੱਕਦੇ ਹੁੰਦੇ ਸੀ, ਲੱਤ ਕੱਢ ਕੇ।
ਉਹ ਦੇਖ, ਉਹ ਦੇਖਿਓ।
ਆਹੋ, ਇੱਧਰ।
ਹਾਂ, ਕੱਛੇ ਕੱਛੇ ਲਾਉਂਦੇ ਅਸੀਂ।
ਆਹੋ, ਇਹ ਕੱਛ ਜੀ ਚ ਚੱਕ ਲੈਂਦੇ ਆ।
ਹੁਣ ਤਾਂ ਮੰਨਦੇ ਐਵੇਂ ਚੱਕਦੇ ਆ ਨਾ, ਹੁਣ ਨੀ ਚੱਕਦੇ।
ਬਾਬੂ ਲੰਮਾ ਪੈ ਜਾ, ਲੰਮਾ ਪੈ ਜਾ, ਲੰਮਾ ਪੈ ਜਾ, ਉਹਨੂੰ ਲੈ ਕੇ ਲੰਮਾ ਪੈ ਜਾ,
ਹਾਂ, ਬਾ ਅਜੇ ਵੀ ਚੱਕਦੇ ਨੇ ਬਾਹਰ ਦੇ ਮੁਲਕ, ਚੱਕਦੀਆਂ ਨੇ, ਹਾਂ, ਬਾਹਰ ਦੇ ਮੁਲਕ
ਆ ਭਈਆ
ਲੰਮਾ ਪੈ ਜਾ,
ਅੰਗਰੇਜ਼ਣੀਆਂ ਚੱਕਦੀਆਂ ਨੇ।
ਭਈਆ ਰਾਣੀ ਚੱਕਦੀਆਂ ਨੇ।
ਲੰਮਾ ਪੈ ਜਾ।
ਹਾਂ
ਹੁਣ ਭਈਆ ਰਾਣੀ ਚੱਕਦੀਆਂ ਨੇ।
ਹਾਂ,
ਓਏ ਕੱਪੜਾ ਦੇ ਉੱਤੇ ਢਿੱਡ ਦੇ।
ਔਰ ਮੈਂ ਅੱਗੇ ਤੋਂ ਕੱਪੜਾ ਕਿੱਥੇ ਗਿਆ?
ਰਹਿਣ ਦੇ।
ਕਿਹੜਾ ਕੱਪੜਾ?
ਚੱਲ ਬਸ ਬਸ ਠੀਕ ਹੈ, ਉਹਦੇ ਕੋਲ ਪੈ।
ਖੇਡਣ ਦੇ, ਖੇਡਣ ਦਾ ਨਹੀਂ ਹੁਣ ਗੱਲਾਂ ਕਰਦਾ, ਖੇਡਣ ਦੇ ਹੁਣ ਇਹਨੂੰ ਹੱਥ ਪੈਰ ਮਾਰਨ ਦੇ ਏਦਾਂ।
ਚੱਲ ਰਹਿਣ ਦੇ, ਖੇਡਣ ਦੇ ਹੁਣ, ਖੇਡਣ ਦੇ ਇਕੱਲੇ ਨੂੰ।
ਠੰਡ ਲੱਗਦੀ ਸੀ ਕਾਕੇ ਨੂੰ, ਠੰਡ ਲੱਗਦੀ।
ਠੰਡ ਲੱਗਦੀ ਵੀ ਆ, ਰੁਕੋ ਰੁਕੋ, ਮੈਂ ਕੁਛ ਲੈ ਕੇ ਆਈ।
ਹਾਂ, ਠੰਡ ਲੱਗ ਰਹੀ, ਏਸੀ ਚੱਲ।
ਇੱਕ ਹੱਥ ਇੱਕ ਪੈਰ, ਇੱਕ ਹੱਥ ਇੱਧਰ ਦਾ ਕਦੇ ਇੱਧਰ ਦਾ, ਇੱਕ ਹੱਥ ਪੈਰ।
ਉਹ ਲੈ ਕੱਪੜਾ ਦੇਖੀ ਮਨਪ੍ਰੀਤ ਕਿਹੜਾ ਲੈ ਕੇ ਜਾ ਰਹੀ ਹੈ ਉਹਦੇ। ਲੈ ਉਹ ਇੰਨਾ ਠੰਡ ਲੱਗਣ ਡਈ ਦੱਸ ਰੁਮਾਲ ਨਾਲ। ਲੈ
ਛੱਡੀ ਛੱਡੀ, ਵੇਖੀ ਇਹਨੇ ਮਾ- ਪਰ ਉਹਨਾਂ ਨੂੰ ਵੇਖੀ, ਹੁਣ ਇਹਨੇ ਲਾ ਕੇ ਪਰਾਂ ਮਾਰਨਾ।
ਇਹ ਦੇਖੇ ਹੁਣ ਇਹਨੇ ਛੜੀਆਂ ਮਾਰਨੀਆਂ।
ਉਹ ਚੁੰਨੀ ਵੀ ਚੁੰਨੀ ਲਿਆ ਜਾ ਤੇ ਨਾ, ਹਨਾ, ਉਹ ਸੋਫੇ ਤੇ ਚੁੰਨੀ ਵੀ ਗੱਲਾਂ ਲੱਗਾ ਕਰਦਾ।
ਨਹੀਂ, ਹੁਣ ਇਹਨੇ ਲਾ ਦੇਣਾ, ਵੇਖੀ।
ਹਾਂ, ਕੱਲਾ ਹੀ ਗੱਲਾਂ ਮਾਰਦਾ ਮੈਂ।
ਆ ਨਾ ਉਹ ਜਿਹੜੀ ਨਾ ਉੱਤੇ ਉਹਨਾਂ ਬੜੇ ਕਰਦਾ ਪਿਆ ਚੁੰਨੜੀ।
ਮੈਨੂੰ ਮੈਨੂੰ ਪਿੱਛੇ ਹੋਇਆ ਗੱਲਾਂ ਕਰਨ ਦੇ ਵਿੱਚ।
ਆਵਾਜ਼ ਮਾਰਨਾ ਹੱਕ ਉਹਨੂੰ।
ਪਰ ਉਹਦੇ ਨਾਲ ਕਰਦਾ।
ਹਾਕਮ ਆਕੇ, ਓਏ ਆਕੇ, ਆਕਮ, ਓ ਆਕਮ,
ਆਏ ਓਏ ਓਏ,
ਅੱਛਾ ਆਕਮ, ਓਏ ਹੈ ਆਕਮ,
ਖੇਡਦਾ ਪਿਆ ਵਾ ਕੂ।
ਕਿੱਡੀ ਕਿੱਡੀ ਕਰਦੇ ਪਏ ਹੋ? ਤਾਂ ਹੀ ਇੰਨਾ ਬਿਜੀ ਹੋ। ਕਿੱਡੀ ਕਿੱਡੀ ਕਰਦੇ ਪਿੱਛੇ।
ਆਏ
ਦੂਜੇ ਬਾਲ ਨੂੰ
ਓਏ ਕਾਲੇ ਸਾਂਢ
ਉਹ ਵੇਖੀ ਉਹਨੂੰ ਕਹਿੰਦੀ ਕਾਲੇ ਸਾਂਢ ਵੇਖਿਓ ਮੰਮੀ।
ਨਾਲੇ ਆਪਣੀਆਂ ਨੱਕਾਂ ਬੰਦ ਕਰ ਲੈ, ਕਾਲਾ ਸਾਂਢ ਐਵੇਂ ਖੋਲ ਕੇ ਰੱਖਦਾ ਹੈ।
ਮੈਨੂੰ ਇੰਨਾ ਗੋਰਾ ਮੇਰਾ ਪੁੱਤਰ ਪਾਗਲ।
ਇੰਨਾ ਕਿਊਟ ਬੱਚਾ ਸਾਡਾ, ਤੂੰ ਕਾਲਾ ਕਾਲਾ ਸਾਂਢ ਗਈ ਇਹਨੂੰ।
ਕਾਲਾ ਵੀ ਹੈ, ਕਿਊਟ ਵੀ ਹੈ।
ਕਾਲਾ ਤੇ ਕੋਈ ਨਹੀਂ, ਗੋਰਾ ਤੇ।
ਕਿਊਟ ਜ਼ਿਆਦਾ ਤੇ ਕਾਲਾ ਥੋੜਾ।
ਹਾਂ ਉੱਧਰ ਦੇਖਿਓ ਖੇਡਦਾ ਪਿਆ ਹੁਣ।
ਓ ਛੜੀਆਂ ਮਾਰ ਮਾਰ ਕੇ
ਆ ਦੇਖਿਓ, ਆ ਉਤਾਰਤਾ ਉਹਦੇ ਰੁਮਾਲ ਚੱਕ ਕੇ ਮਾਰ।
ਚੱਲੀ ਸੀ ਮੈਂ।
ਮੈਨੂੰ ਇਹ ਸੋਨਾ ਹੈ ਮੇਰਾ ਸੋਨਾ।
ਆਏ ਆਏ ਆਏ
ਮੈਨੂੰ ਮੇਰਾ ਨੀਰਾ ਹੀ ਸੋਨਾ ਹੈ, ਸੋਨੇ ਤੋਂ ਵੱਧ ਕੇ, ਹੀਰੇ ਮੋਤੀਆਂ ਤੋਂ ਵੀ ਵੱਧ ਕੇ।
ਚੱਕ। ਮੰਮੀ ਦਾਦੀ ਕਹਿੰਦੀ ਉਹ ਹੀਰੇ ਮੋਤੀਆਂ ਤੋਂ ਵੱਧ ਕੇ ਆ।
ਕੌਣ?
ਕਾਕਾ।
ਆਹ ਕੰਮ
ਅੱਛਾ।
ਹੀਰੇ ਮੋਤੀਆਂ ਦਾ ਵੀ ਕੀਮਤ ਮੇਰਾ ਪੁੱਤਰ ਉਹਨਾਂ ਤੋਂ ਵੱਧ ਕੇ ਸੋਨਾ।
ਓਏ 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 ਖੇਡਦਾ ਉਹ ਤੁਹਾਡੀ ਨੂੰ।
ਹਮ। ਸਹੀ ਗੱਲ ਹੈ।
ਤੈਨੂੰ ਕਰਾਈ ਗੱਲਾਂ।
ਕਾਕੇ
ਆਹ ਪਰਦਿਆਂ ਦਾ ਲੱਗਾ ਬੂੜਾ
ਚਾ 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 ਚਾ
ਹਾਂ ਇਸ ਤਰ੍ਹਾਂ ਇਸ ਤਰ੍ਹਾਂ ਵੀ ਜਿਵੇਂ ਬਹਿ ਜਾਣਾ, ਇਸ ਤਰ੍ਹਾਂ ਬਹਿਣਾ ਨਾ, ਮੈਂ ਕੰਮ ਕਰਨਾ ਤੇ ਮਨ ਗੋਦੀ ਚ ਪਾ ਲੈਣਾ, ਐਵੇਂ ਪਿੱਛੋਂ ਦੀ ਸਹੀ ਨੇ ਨਾ ਪਿੱਛੇ ਇਸ ਤਰ੍ਹਾਂ ਬੀਜੀ ਦੇ ਧੂੰਆਂ ਫੁੱਕਦੇ ਨੇ ਵਧਾੜੇ ਜਾਣਾ, ਕਦੇ ਇਹਨੂੰ
ਨੀਨੀ ਨੀਨੀ ਕਾਲਿਓ ਪੂਤੀ ਆ ਜਾਏਗਾ। ਨੀਨੀ ਨੀਨੀ ਕਾਲਿਓ ਭੂਤ ਆ ਜਾਏਗਾ।
ਨਾ ਬੇਟਾ,
ਇੰਝ ਕਰ ਦੇਣਾ, ਕਦੇ ਇੰਝ, ਕੰਮ ਮਜਬੂਰੀ ਜਾਣਾ ਪਿੱਛੇ ਆ
ਨੀਨੀ ਨੀਨੀ ਕਾਲਿਓ ਮਾਊ ਆ ਜਾਏਗੀ ਨੀਚੇ। ਨੀਨੀ ਨੀਨੀ
ਤੂੰ ਤੇ ਤੂੰ ਤੇ ਆਪ ਹੀ ਡਰ ਜਾਣਾ,
ਮਾਊ ਆ ਜਾਏਗੀ ਨੀਚੇ।
ਉਹਨੂੰ ਡਰਾ ਦੇਣਾ, ਤੂੰ ਆਪ ਡਰ ਜਾਣਾ।
ਇਹਨੇ
ਟਿੱਡਾ ਜਿਹਾ।
ਨੀਨੀ ਨੀਨੀ ਕਾਲਿਓ ਮਾਊ ਆ ਜਾਏਗੀ ਨੀਚੇ। ਨੀਨੀ ਨੀਨੀ ਕਾਲਿਓ ਮਾਊ ਆ ਜਾਏਗੀ ਨੀਚੇ।
ਹੂੰ ਅੱਜ ਮੈਂ ਨਾ ਫਸਟ ਟਾਈਮ ਇਹਨੂੰ ਦੇਖ ਰਿਹਾ ਏਦਾਂ ਕਿਲਕਾਰੀਆਂ ਮਾਰਦੇ ਨੂੰ, ਏਦਾਂ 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 ਖੇਡਦੇ ਨੂੰ ਨਾ। ਚੱਲ ਹੁਣ ਹੋ ਗਿਆ ਸ਼ੁਰੂ, ਕਿਲਕਾਰੀਆਂ ਮਾਰਦਾ ਮਾਰਦਾ ਹੁਣ ਰੋਣ ਲੱਗ ਗਿਆ।
ਹੁਣ ਉਹ ਹੁਣ ਚਾਲੂ ਹੋ ਗਿਆ ਰੋਏਗਾ।
ਓਏ ਓਏ ਪਹਿਲੀ ਵਾਰੀ ਦੇਖਿਆ ਨੀ ਏਦਾਂ ਖੇਡਦਾ ਇਕੱਲੇ ਨੂੰ, ਆਵਾਜ਼ਾਂ ਮਾਰਦੇ ਨੂੰ ਏਦਾਂ।
ਪਹਿਲਾਂ ਬੜੀ ਸੋਹਣੀ ਲੱਗਦਾ ਸੀ।
ਉਹ ਉਹ ਗੂੜੇ ਰੰਗ ਦੇ ਨਾ ਪਰਦੇ, ਪਰਦਿਆਂ ਨਾਲ ਲੱਗਾ।
ਹੂੰ ਆਵਾਜ਼ ਨਿਕਲਣ ਲੱਗ ਗਈ ਨਾ ਹੁਣ। ਚੱਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅਗਲਾ ਦਿਨ ਤੇ ਹੁਣ ਸਵੇਰ ਦਾ ਸਮਾਂ, ਤੇ ਜਿਹੜੀ ਗੱਲ ਦਾ ਡਰ ਉਹੀ ਹੋ ਗਈ ਏ ਬਈ ਹੁਣ ਅਸੀਂ ਸੋਚਦੇ ਵੀ ਮੀਂਹ ਨਹੀਂ ਆਏਗਾ, ਪਰ ਮੀਂਹ ਹੁਣ ਸਵੇਰ ਦਾ ਲੱਗਾ ਹੋਇਆ, ਹੁਣ ਇਹ ਪਤਾ ਨਹੀਂ ਕੀ ਰੰਗ ਲਿਆਏਗਾ, ਕਿਉਂਕਿ ਪਹਿਲਾਂ ਹੀ ਬੁਰਾ ਹਾਲ ਹੈ Punjab ਦਾ, ਸਮਝ ਤੋਂ ਬਾਹਰ ਹੈ। ਸਾਰਾ ਬਹੁਤ ਜ਼ਿਆਦਾ ਪਾਣੀ ਹੈ ਨਾ, ਹਰ ਜਗ੍ਹਾ ਪਾਣੀ ਪਾਣੀ ਹੋਇਆ ਪਿਆ, ਤੇ ਉੱਪਰੋਂ ਦੀ ਆ ਹੁਣ ਫੇਰ ਮੀਂਹ ਲੱਗ ਗਿਆ ਤੇ ਸਵੇਰ ਦਾ ਲੱਗਾ ਹੋਇਆ। ਆਹ ਦੇਖੋ, ਸਵੇਰ ਦਾ ਮੀਂਹ ਲੱਗਾ, ਪਤਾ ਨਹੀਂ ਕੀ ਬਣੇਗਾ ਕੀ ਨਹੀਂ। ਹੁਣ ਤੇ ਸਤਲੁਜ ਦੇ ਵੀ ਉਹ ਕਿਨਾਰਿਆਂ ਤੋਂ ਪਾਣੀ ਨਾ ਚੜਨ ਲੱਗ ਪਿਆ।
ਤੇ ਕੰਮ ਖਰਾਬ ਹੋਏਗਾ, ਪਹਿਲਾਂ ਹੀ ਬਹੁਤ ਜ਼ਿਆਦਾ ਕੰਮ ਖਰਾਬ ਹੈ। ਤੇ ਸਵੇਰ ਦਾ ਲੱਗਾ ਹੋਇਆ, ਮੈਨੂੰ ਸਮਝ ਨਹੀਂ ਆਉਂਦੀ ਇੰਨਾ ਮੀਂਹ ਆ ਕਿੱਥੋਂ ਗਿਆ ਹੈ। ਕਦੀ ਵੀ ਇੰਨਾ ਮੀਂਹ ਨਹੀਂ ਪਿਆ ਹੈਗਾ ਆਹ ਮਹੀਨੇ ਦੇ ਵਿੱਚ, ਤੇ ਲਗਾਤਾਰ ਹੀ ਹੋ ਗਿਆ, ਪੂਰੇ ਦਸ ਜਾਂ ਪੰਦਰਾਂ ਦਿਨ ਹੋ ਗਏ ਨੇ ਲਗਾਤਾਰ ਮੀਂਹ ਪੈ ਰਿਹਾ। ਵਿੱਚ ਮਾੜਾ ਮੋਟਾ ਇੱਕ ਅੱਧਾ ਦਿਨ ਮਾੜੀ ਮੋਟੀ ਉਹ ਵੀ ਸ਼ਾਂਤੀ ਹੁੰਦੀ ਹੈ। ਕੀ ਬਣੇਗਾ ਸਮਝ ਤੋਂ ਬਾਹਰ ਹੈ ਗੱਲ। ਬਹੁਤ ਜ਼ਿਆਦਾ ਨਾ ਚਿੰਤਾ ਵਾਲੀਆਂ ਵੀਡੀਓ ਆਉਂਦੀਆਂ, ਵੇਖ ਵੇਖ ਕੇ ਇੰਨਾ ਮਨ ਖਰਾਬ ਹੁੰਦਾ। ਦਿਲ ਤੇ ਕਰਦਾ ਆਪਾਂ ਵੀ ਜਾਈਏ ਉੱਥੇ, ਹੈ ਨਾ, ਮਦਦ ਕਰੀਏ, ਪਰ ਅਸੀਂ ਕੀ ਕਰਾਂਗੇ, ਕੁਛ ਵੀ ਨਹੀਂ ਕਰ ਸਕਦੇ, ਸਿਰਫ ਅਰਦਾਸ ਕਰ ਸਕਦੇ ਹਾਂ। ਕਿ ਪਹਿਲਾਂ ਹੀ ਵਿਚਾਰੇ ਲੱਗੇ ਹੋਏ ਨੇ, ਬਥੇਰੀ ਦੁਨੀਆ ਲੱਗੀ ਹੋਈ ਹੈ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ। ਵੈਸੇ Punjab ਸਾਡਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਿਹਾ ਹੈ ਨਾ। ਲੋਕੀ ਜਿਹੜੇ ਵਿਚਾਰੇ ਉੱਜੜਦੇ ਵੀ ਨੇ, ਉਹ ਵੀ ਰੱਬ ਦਾ ਸ਼ੁਕਰ ਮਨਾਉਂਦੇ ਨੇ ਫਿਰ ਵੀ। ਪਰ ਹੁਣ ਸਾਡੇ ਕੋਲੋਂ ਨਹੀਂ ਨਾ, ਆਪਾਂ ਜਿੱਦਾਂ ਘਰ ਬੈਠੇ ਹਾਂ ਤੇ ਆਪਾਂ ਨੂੰ ਆਪਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਕਿਉਂਕਿ ਆਪਾਂ ਕੁਛ ਕਰ ਨਹੀਂ ਪਾ ਰਹੇ, ਤੇ ਉਹ ਤੇ ਲੱਗੇ ਹੋਏ ਨੇ, ਜਿਨ੍ਹਾਂ ਦੇ ਘਰ ਵੀ ਉੱਜੜ ਰਹੇ ਨੇ ਉਹ ਵੀ ਜਾ ਕੇ ਸੇਵਾ ਕਰ ਰਹੇ ਨੇ। ਬਹੁਤ ਜ਼ਿਆਦਾ ਬੁਰਾ ਹਾਲ ਹੈ ਬੜਾ ਯਾਰ, ਰੋਣਾ ਆਉਂਦਾ ਵੀਡੀਓ ਦੇਖ ਦੇਖ ਕੇ, ਇੰਨਾ ਮਨ ਖਰਾਬ ਹੁੰਦਾ ਨਾ, ਕੀ ਦੱਸੀਏ, ਪਰ ਕੀ ਕਰ ਸਕਦੇ ਹਾਂ। ਤੇ ਹੁਣ ਅੱਜ ਸਵੇਰ ਦਾ ਟਾਈਮ ਹੈ ਤੇ ਅਸੀਂ ਹੁਣ ਜਾਣਾ ਸੀਗਾ ਅੱਜ ਪਿੰਡ, ਤੇ ਪਰ ਹੁਣ ਮੀਂਹ ਨਹੀਂ ਹਟ ਰਿਹਾ। ਦੇਖੋ ਜੇ ਮੀਂਹ ਹਟਦਾ ਤੇ ਫੇਰ ਹੀ ਜਾ ਪਾਵਾਂਗੇ, ਅਦਰਵਾਈਜ਼ ਤੇ ਫਿਰ ਨਹੀਂ ਜਾ ਹੋਣਾ ਹੈਗਾ। ਤੇ ਬਾਕੀ ਇੱਧਰ ਕਾਕਾ ਸਾਡਾ ਸਵੇਰ ਦਾ ਉੱਠ ਕੇ ਬੈਠਾ ਹੋਇਆ ਹੈ।
ਸੋਰਠ ਮਹੱਲਾ ਤੀਜਾ। ਦੁਖ ਤੁਕੀ।
ਇਹ ਭੁੰਡਾ ਜਿਹਾ ਦੇਖ ਲਓ, ਸਵੇਰ ਦਾ ਉੱਠਿਆ ਹੋਇਆ।
ਸਤਿਗੁਰ ਮਿਲਿਐ ਉਲਟੀ ਭਈ ਭਾਈ।
ਇਹਨੂੰ ਇਹਨੂੰ ਕੋਈ ਕੰਮ ਨਹੀਂ ਹੈਗੀ, ਇਹਨੂੰ ਕੋਈ ਛੰਮਾ ਛੁੰਮਾ ਹੈ ਹੀ ਕੋਈ ਨਹੀਂ ਹੈਗੀਆਂ ਇਹਨੂੰ।
ਜੀਵਤ ਮਰੈ ਤਾ ਬੂਝ ਪਾਏ।
ਹੂੰ
ਹਕਮ ਇਹ ਚੋ ਚੋ ਬਿੱਲੀ ਚੋ ਗੰਦਾ ਬੱਚਾ, ਇਹ ਜੋਨਾ ਜਿਹਾ ਗੰਦਾ ਜਿਹਾ, ਇਹ ਜੋਨਾ ਜਿਹਾ, ਇਹ
ਸੋ ਗੁਰੂ ਸੋ ਸਿੱਖ।
ਭੁੰਡੀ ਜਿਹਾ।
ਗੰਦਾ ਜਿਹਾ, ਇਹ ਇਹ ਮੇਰਾ ਆਕਾ ਬੜਾ ਖਰਾਬ ਹੋ ਗਿਆ, ਇਹ ਮੇਰਾ ਆਕਾ ਬੜਾ ਖਰਾਬ ਹੋ ਗਿਆ।
ਤੇ ਬਾਕੀ ਹੁਣ ਇਸ ਵਲੋਗ ਨੂੰ ਆਪਾਂ ਇੱਥੇ ਹੀ ਵਿਰਾਮ ਦਿੰਦੇ ਹਾਂ ਤੇ ਹੁਣ ਅਗਲੇ ਵਲੋਗ ਦੇ ਵਿੱਚ ਮਿਲਦੇ ਹਾਂ। ਅਗਲਾ ਵਲੋਗ ਸ਼ੁਰੂ ਕਰਾਂਗੇ, ਠੀਕ ਹੈ, ਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਵੀ ਆਪਾਂ ਪਿੰਡ ਗਏ ਜਾਂ ਨਹੀਂ ਗਏ, ਹਨਾ। ਤੇ ਇਸ ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਤੁਹਾਨੂੰ ਨੈਕਸਟ ਵਲੋਗ 'ਚ। ਵੀਡੀਓ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਚੈਨਲ ਤੇ ਨਵੇਂ ਹੋ। ਤੇ ਡੇਲੀ Daily vlog ਹੁਣ ਆਉਂਦੇ ਰਹਿੰਦੇ ਨੇ, ਇੱਕ ਅੱਧਾ ਦਿਨ ਵਿੱਚ ਗੈਪ ਪੈ ਜਾਂਦਾ, ਚਲੋ ਕੋਈ ਗੱਲ ਨਹੀਂ। ਤੇ ਮਿਲਦੇ ਤੁਹਾਨੂੰ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆਕਮ ਸਿੰਘ ਬਾਏ ਬਾਏ ਕਰ ਦਿਓ ਜੀ, ਬਾਏ ਬਾਏ ਕਰ ਦਿਓ। ਹਾਂ, ਉਹ ਕਰਤਾ ਕਰਤਾ, bye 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 bye.
Satnam Sri.